ਇੱਕ ਆਹ ਕਪਲ ਜੋੜੀ ਆ, ਇਹਨਾਂ ਨੇ ਬੜਾ ਗੰਦ ਪਾਇਆ ਏ। ਇਹਨਾਂ ਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ। ਚੰਗਾ ਭਲਾ ਸਰਦਾਰ ਬੰਦਾ ਏ ਤੇ ਆਪਣੀ ਘਰਵਾਲੀ ਨੂੰ ਦਿਖਾ ਦਿਖਾ ਕੇ ਤੇ ਪੈਸੇ ਕਮਾਉਂਦਾ ਏ, ਸਿਰਫ ਇੱਕ ਚੰਦ ਵਿਊਆਂ ਕਰਕੇ। ਉਹ ਤੈਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ, ਕੀ ਲੱਛਣ ਕਰਦਾ ਰਹਿਣਾ ਏ? ਰਾਵਣ ਚਾਹੇ ਲੱਖ ਮਾੜਾ ਸੀ, ਪਰ ਉਹਨੇ ਤੇਰੇ ਵਰਗੇ ਆਹੀ ਲੱਛਣ ਨਹੀਂ ਕੀਤੇ ਸੀ। ਹੁਣ ਉਹਨੂੰ ਗੱਡੀ ਤੇ ਖਿਲਾਰ ਦਿੱਤਾ। ਬੰਦਾ ਪੁੱਛੇ ਕਿ ਜਦੋਂ ਇਹਨਾਂ ਨੇ ਪਿੰਡ ਵਾਲੇ ਪਤਾ ਨਹੀਂ ਕਿ ਕਿੱਥੇ ਮਰੇ ਆ, ਉਹ ਵੀ ਨਹੀਂ ਇਹਨਾਂ ਨੂੰ ਕੁਛ ਕਹਿੰਦੇ, ਉਹ ਵੀ ਨਹੀਂ ਇਹਨਾਂ ਨੂੰ ਰੋਕਦੇ ਟੋਕਦੇ ਕਿ ਤੁਸੀਂ ਸਾਰਾ ਦਿਨ ਕੀ ਗੰਦ ਪਾਇਆ ਹੈ। ਉਹ ਤੁਹਾਨੂੰ ਸ਼ਰਮ ਸ਼ੁਰਮ ਹੈਗੀ ਨਹੀਂ ਗੀ, ਬੇਸ਼ਰਮੋ?
शर्म है कुछ? कुछ शर्म हया है?
ਵੀਡੀਓ ਇਹ ਬਣਾਉਂਦੇ ਆ ਤੇ ਪਰ ਸ਼ਰਮ ਸਾਡੇ ਵਰਗਿਆਂ ਨੂੰ ਆਉਂਦੀ ਆ। ਕੀ ਬਣੂ ਦੁਨੀਆ ਦਾ ਸਿਰਫ ਇੱਕ ਵਿਊ ਕਰਕੇ? ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ। ਤੂੰ ਆਪਣੀ ਘਰਵਾਲੀ ਦਾ ਖੁਦ ਜਲੂਸ ਕੱਢ ਰਿਹਾ ਹੈ, ਫੇਰ ਕਹਿਣਾ ਕਿ ਲੋਕੀ ਸਾਨੂੰ ਬੈਡ ਕਮੈਂਟ ਕਰਦੇ ਆ, ਪਰ ਆਪਣੀਆਂ ਹਰਕਤਾਂ ਨਹੀਂ ਦੇਖਦੇ। ਬੇਵਕੂਫ, ਸੁੱਡਲ ਡੰਗਰ। ਅਕਲ ਹੈਗੀ ਨਹੀਂ ਇਹਨਾਂ ਨੂੰ? ਪਤਾ ਨਹੀਂ ਇਹਨਾਂ ਦੇ ਘਰ ਦੇ ਜੀ ਪਰਿਵਾਰ ਕਿੱਥੇ ਆ ਕਿ ਜੋ ਇਹਨਾਂ ਨੂੰ ਦੇਖਦੇ ਆ। ਉਹ ਤੁਸੀਂ ਇਹਨਾਂ ਨੂੰ ਅਕਲ ਉਕਲ ਦੇ ਦਿਓ। ਪਤਾ ਨਹੀਂ ਇਹਨਾਂ ਦਾ ਮਾਂ ਪਿਓ ਕਿੱਥੇ ਆ। ਸਿਆਣੇ ਬਿਆਣੇ ਹੈਗੇ ਜੇ, ਇਹਨਾਂ ਨੂੰ ਸਮਝਾਉਣ ਵਾਸਤੇ ਪਹਿਲੀ ਗੱਲ ਲੋੜ ਹੀ ਨਹੀਂ ਗੀ। ਇਹਨਾਂ ਦਾ ਆਪਣਾ ਹੀ ਮਾੜਾ ਮੋਟਾ ਦਿਮਾਗ ਕੰਮ ਕਰਦਾ ਹੈ ਕਿ ਅਸੀਂ ਆਹ ਗਲਤ ਕੰਮ ਨਾ ਕਰੀਏ। ਸੁੱਡਲ ਜੇ ਆ, ਬੱਚੇ ਵੀ ਦੇਖਦੇ ਆ ਵੀਡੀਓ, ਉਹਨਾਂ ਦੇ ਦਿਮਾਗ ਤੇ ਕੀ ਅਸਰ ਪੈਂਦਾ ਹੈ, ਡੰਗਰੋ।
बात तो सही है।
ਹੋ ਗਿਆ।
ਆਹੋ।
ਮੈਂ ਛੋਟੇ ਛੋਟੇ ਹੋ ਗਏ, ਮੈਨੂੰ ਥੋੜਾ ਖਾਂਦਾ।
ਕੀ?
ਥੋੜਾ ਖਾਂਦਾ ਬਾੜੀ।
ਕੱਟਣੇ ਆ? ਅੱਛਾ, ਇਹ ਛੋਟੇ ਹੋ ਗਏ ਨੇਲ ਤੇਰੇ? ਓਹੋ।
ਏਦਾਂ ਖੋਲਣਾ ਜਾ ਕੋਨੇ।
ਅੱਛਾ, ਤੇ ਨਹੁੰਆਂ ਨਾਲ ਬੂਹਾ ਨਹੀਂ ਖੁੱਲਦਾ?
ਆਹੋ, ਓਦਾਂ ਨਹੀਂ ਨਾ ਖੁੱਲਦਾ ਬੂਹਾ ਨੋ।
ਅੱਛਾ।
ਜੋ ਆਪਾਂ ਕਰਦੇ ਆ ਸੋਈ ਆਪਾਂ ਨੂੰ ਦੇਖ ਕੇ ਬੱਚੇ ਕਰਦੇ ਆ ਤੇ ਬੱਚਿਆਂ ਦੇ ਦਿਮਾਗ ਤੇ ਵੀ ਉਹੀ ਗੱਲਾਂ ਦਾ ਅਸਰ ਰਹਿੰਦਾ ਹੈ। ਹੁਣ ਤੁਸੀਂ ਆਹ ਲੱਛਣ ਕਰਦੇ ਹੋ, ਨੇਲ ਵਾਲਾ, ਫਲਾਨਾ ਢਮਕਾਨਾ, ਮੇਕਅਪ ਜੋ ਵੀ ਹੈ ਹਨਾ, ਤੇ ਤੁਹਾਨੂੰ ਦੇਖ ਕੇ ਹੁਣ ਉਹ ਬੱਚੇ ਦੇ ਦਿਮਾਗ ਤੇ ਵੀ ਉਹੀ ਅਸਰ ਪੈਂਦਾ ਹੈ। ਹੁਣ ਉਹ ਵੀ ਕਹਿੰਦੀ ਆ ਕਿ ਮੇਰੇ ਨਹੁੰ ਛੋਟੇ ਆ, ਮੈਨੂੰ ਲੰਮੇ ਨਹੁੰ ਚਾਹੀਦੇ ਆ। ਬੇਵਕੂਫੋ, ਥੋੜ੍ਹੇ ਮਾੜੀ ਮੋਟੀ ਅਕਲ ਤੋਂ ਕੰਮ ਲਿਆ ਕਰੋ।
ਸੰਦੀਪ ਨੇ ਤਿਆਰ ਕਹਿਣਾ, ਉਹ ਕਹਿੰਦੀ ਮੈਨੂੰ ਦੇ ਸਮਾਨ ਪਹਿਲਾਂ, ਉਹ ਆਪਣੇ ਆਪ ਲੱਭਣ ਡਈ ਪਹਿਲਾਂ। ਹਰਗੁਣ, ਇਧਰ ਬੁੱਗਾ ਵਿਖਾਓ, ਕਿੱਦਾਂ ਦਾ ਵਾ ਧੀ ਦਾ ਬੁੱਗਾ? ਪਿੱਛੇ ਚਲਾ ਲਈ ਆ। ਦੇਖੋ, ਹੁਣ ਕਹਿੰਦੀ ਮੈਂ ਦੂਜੀ ਦੂਜੀ ਲਾਉਣੀ ਆ ਲਿਪਸਟਿਕ, ਇਹ ਆ ਨਹੀਂ ਸਹੀ ਲੱਗੀ।
ਇਹਦੇ ਵਿੱਚ ਧੀ ਦੀ ਨਹੀਂ ਕੋਈ ਗਲਤੀ, ਗਲਤੀ ਸਾਰੀ ਤੁਹਾਡੀ ਆ, ਠੀਕ ਆ ਨਾ? ਥੋੜਾ ਮਾੜਾ ਮੋਟਾ ਦਿਮਾਗ ਤੋਂ ਕੰਮ ਲਿਆ ਕਰੋ। ਸਾਰਾ ਦਿਨ ਵਲੌਗ ਦੇ ਵਿੱਚ ਇਹੀ ਕੁਝ ਦਿਖਾਉਂਦੇ ਹੋ ਤੇ ਫਿਰ ਬੱਚੇ ਨੇ ਜੋ ਤੁਹਾਨੂੰ ਦੇਖਣਾ ਉਹੀ ਕੁਝ ਸਿੱਖਣਾ ਹੈ। ਉਹਨੂੰ ਕੋਈ ਚੰਗੇ ਕੰਮੀਂ ਲਾਓ। ਅਗਰ ਜੇ ਉਹ ਨਹੀਂ ਵੀ ਮਤਲਬ ਸਕੂਲ ਜਾਂਦੀ, ਉਹਨੂੰ ਘਰੇ ਪੜ੍ਹਾਓ, ਉਹਨੂੰ ਘਰੇ ਘਰੇ ਵਧੀਆ ਸਿੱਖਿਆ ਦਿਓ। ਪਰ ਨਹੀਂ, ਤੁਹਾਨੂੰ ਤੇ ਆਹ ਪੁੱਠਿਆਂ ਕੰਮਾਂ 'ਚ ਵਿਹਲ ਹੀ ਨਹੀਂ ਮਿਲਦੀ, ਤੁਸੀਂ ਬੱਚੇ ਵੱਲ ਧਿਆਨ ਕੀ ਦੇਣਾ ਹੈ?
ਚਲ ਆਪਾਂ ਵੀਡੀਓ ਬਣਾਈਏ। ਹਾਂ।
ਬਣਾਈਆਂ ਉਹਦੇ ਚ ਸ਼ੀਸ਼ੇ ਉਧਰ।
ਰਹਿਣ ਦੇ, ਇਹਦੀ ਹੁਣ ਆਪਾਂ ਬਣਾਈਏ, ਚੱਲ।
ਉਧਰ ਵੇਖ।
ਚੱਲ ਆਪਾਂ। ਤੇਰੀ ਨਹੀਂ ਮੈਂ ਬਣਾਉਣੀ।
ਤਾਂ ਹੀ ਤੇ ਕਹਿੰਦੇ ਆ ਕਿ ਬੱਚਿਆਂ ਨੂੰ ਹਮੇਸ਼ਾ ਫੋਨਾਂ ਤੋਂ ਦੂਰ ਰੱਖਣਾ ਚਾਹੀਦਾ ਹੈ, ਪਰ ਤੁਹਾਡੇ ਵਰਗੇ ਬੇਅਕਲਿਆਂ ਨੂੰ ਸਿਰਫ ਪੈਸਿਆਂ ਨਾਲ ਮਤਲਬ ਹੁੰਦਾ ਹੈ। ਹੁਣ ਤੁਸੀਂ ਆਪ ਹੀ ਉਹਨੂੰ ਨਿਆਣੀ ਨੂੰ ਵਿਚਾਰੀ ਨੂੰ ਕਹਿੰਦੇ ਕਿ ਚਲੋ ਹੁਣ ਆਪਾਂ ਵੀਡੀਓ ਬਣਾਈਏ, ਤੇ ਨਿਆਣੀ ਨੂੰ ਐਵੇਂ ਰਵਾਈ ਜਾਂਦੇ ਜੇ। ਜਦੋਂ ਉਹਨੂੰ ਹਰੇਕ ਵਲੌਗ ਦੇ ਵਿੱਚ ਹਰੇਕ ਵੀਡੀਓ ਬਾਰੇ ਦੱਸਦੇ ਜੇ, ਲਿਆਉਂਦੇ ਜੇ, ਤੇ ਫਿਰ ਉਹਨੇ ਤਾਂ ਕਹਿਣਾ ਹੀ ਹੈ ਨਾ ਕਿ ਮੈਨੂੰ ਵਲੌਗ ਦੇ ਵਿੱਚ ਲੈ ਕੇ ਆਓ। ਉਹ ਛੋਟੀ ਜਿਹੀ ਬੱਚੀ ਆ, ਉਹੀ ਗੱਲ ਨਾ, ਤੁਸੀਂ ਉਹਨੂੰ ਖੇਡਾਂ ਬਾਰੇ ਦੱਸੋ, ਉਹਨੂੰ ਪੜ੍ਹਾਈ ਬਾਰੇ ਦੱਸੋ, ਕੋਈ ਚੰਗੀ ਵਧੀਆ ਜਾਣਕਾਰੀ ਦਿਓ, ਪਰ ਨਹੀਂ, ਉਹਨੂੰ ਵਲੌਗ ਬਾਰੇ, ਵੀਡੀਓ ਬਾਰੇ ਜਾਣਕਾਰੀ ਦੇ ਰਹੇ ਆ ਬੇਵਕੂਫ।
ਫੜਦੇ ਜੱਸੀ ਘਰ ਤੇ ਚੱਲ, ਉਹਨੂੰ ਮੈਂ ਲੈਣ ਜਾਂਦੇ ਚੱਲਿਆ ਵਾਂ ਤੇ ਤੂੰ ਮੇਰੇ ਨਾਲ ਚੱਲ। ਕਹਿੰਦੀ ਤੇਰੇ ਨਾਲ ਨਹੀਂ ਜਾਣਾ, ਮੈਂ ਦਾਦੇ ਨਾਲ ਜਾਣਾ ਈ। ਹਾਂ।
ਡੰਗਰ ਨੂੰ ਇੰਨਾ ਵੀ ਨਹੀਂ ਪਤਾ ਕਿ ਕਿੱਥੇ ਕੈਮਰਾ ਮਾਰਨਾ ਤੇ ਕਿੱਥੇ ਕੈਮਰਾ ਨਹੀਂ ਮਾਰਨਾ। ਬੇਅਕਲਾ ਦੀ ਮਾਂ ਨੂੰ ਤੇ ਬਖਸ਼ ਦੇ, ਤੇਰੀ ਮਾਂ ਖਾਰਸ਼ ਕਰਨ ਡਈ ਆ ਤੇ ਉਹ ਵੀ ਕੈਮਰੇ ਦੇ ਵਿੱਚ ਕੈਪਚਰ ਕਰ ਲਿਆ। ਤੁਹਾਡਾ ਇੰਨਾ ਵੀ ਮਾੜਾ ਮੋਟਾ ਦਿਮਾਗ ਕੰਮ ਨਹੀਂ ਕਰਦਾ ਕਿ ਵਲੌਗ ਦਾ, ਪਹਿਲੀ ਗੱਲ ਤਾਂ ਤੁਹਾਨੂੰ ਅਸਲੀ ਮਤਲਬ ਹੀ ਨਹੀਂ ਪਤਾ ਕਿ ਵਲੌਗ ਕੀ ਹੁੰਦਾ ਹੈ। ਨਾ ਤੁਸੀਂ ਵਲੌਗ ਦੇ ਵਿੱਚ ਕੋਈ ਕੱਟ ਲਾਉਂਦੇ ਹੋ, ਨਾ ਕੋਈ ਲੈਣਾ ਨਾ ਕੋਈ ਦੇਣਾ, ਨਾ ਵਲੌਗ ਨੂੰ ਚੈੱਕ ਕਰਦੇ ਹੋ, ਨਾ ਦੇਖਦੇ ਹੋ ਕਿ ਵਲੌਗ ਦੇ ਵਿੱਚ ਕਿਹੜੀ ਚੀਜ਼ ਲੈ ਕੇ ਆਉਣੀ ਚਾਹੀਦੀ ਹੈ ਤੇ ਕਿਹੜੀ ਚੀਜ਼ ਨਹੀਂ ਲੋਕਾਂ ਨੂੰ ਦਿਖਾਉਣੀ ਚਾਹੀਦੀ। ਬਸ ਮੂੰਹ ਚੁੱਕ ਕੇ ਤੇ ਵਲੌਗ ਬਣਾਉਣ ਲੱਗ ਪੈਂਦੇ ਜੇ ਬੇਅਕਲੋ।
ਇਹਦੇ ਨਾਲ ਲਾਈ ਦੇ ਪੁੱਤ, ਇਦਾਂ ਇਦਾਂ ਆਵੇ, ਇਦਾਂ ਕਰਕੇ ਨਾ, ਇਦਾਂ ਇਦਾਂ ਕਰਕੇ ਲਾਓ। ਹਾਂ, ਇਦਾਂ ਫੁਰਤੀ ਵੀ ਕਿੰਨੀ। ਸ਼ੀਸ਼ੇ 'ਚ ਵੇਖ ਲੈ ਸ਼ੀਸ਼ੇ।
ਤੈਨੂੰ ਕਿਹਨੇ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ? Why you do this? ਤੂੰ ਪਾਗਲ ਹੈ।
ਖੁਦ ਨਿਆਣੀ ਨੂੰ ਆਪ ਸਿਖਾਉਂਦਾ ਹੈ ਕਿ ਮੇਕਅਪ ਕਿਵੇਂ ਕਰਨਾ ਹੈ। ਜਿਵੇਂ ਕਿ ਹਾਲੇ ਕਿ ਛੋਟੀ ਜਿਹੀ ਉਮਰ ਆ, ਹਾਲੇ ਉਹਨੂੰ ਇਹਨਾਂ ਚੀਜ਼ਾਂ ਤੋਂ ਪਹਿਲੀ ਗੱਲ ਤਾਂ ਦੂਰ ਹੀ ਰੱਖਣਾ ਚਾਹੀਦਾ ਹੈ, ਤੇ ਪਰ ਇਹ ਖੁਦ ਉਹਨੂੰ ਦਿਖਾਉਂਦਾ ਆ ਤੇ ਦੱਸਣ ਦਾ ਆ ਕਿ ਮੇਕਅਪ ਕਿਵੇਂ ਕਰੀਦਾ ਹੈ। ਹੋ ਸਕਦਾ ਸਾਨੂੰ ਵੀ ਇਸ ਤਰ੍ਹਾਂ ਮੇਕਅਪ ਨਾ ਕਰਨਾ ਆਉਂਦਾ ਹੋਵੇ, ਪਰ ਉਹ ਛੋਟੀ ਜਿਹੀ ਬੱਚੀ ਨੂੰ ਤੁਸੀਂ ਦੇਖੋ ਕਿਵੇਂ ਮੇਕਅਪ ਕਰ ਰਹੀ ਆ, ਠੀਕ ਆ ਨਾ? ਲਿਪਸਟਿਕ ਉਹ ਲਾ ਲੈਂਦੀ ਆ, ਪਤਾ ਨਹੀਂ ਕੀ ਕੁਛ ਉਹ ਫੇਸ 'ਤੇ ਚੀਜ਼ਾਂ ਠੱਪਦੀ ਰਹਿੰਦੀ ਆ ਆਪਣੀ ਮਾਂ ਨੂੰ ਦੇਖ ਕੇ। ਕਿ ਆਹ ਕੁਛ ਤੁਸੀਂ ਆਪਣੀ ਕੁੜੀ ਨੂੰ ਸਿਖਾਉਂਦੇ ਜੇ ਬੇਅਕਲੋ, ਕੋਈ ਚੰਗੀ ਸਿੱਖਿਆ ਦਿਓ।
ਵੈਰਾਈਟੀ ਬਣਾਵੇ। ਨਹੀਂ, ਇੱਕ ਨਹੀਂ, ਇੱਕ ਵੈਰਾਈਟੀ ਬਣਾਵੇ ਤੇ ਇੱਕ ਲਾਵੇ ਕਿ ਨਹੀਂ ਵੀ? ਓਏ ਹੋਏ।
ਸਰਦੀਆਂ ਦੇ ਆਨੰਦ ਵੱਜਣੇ।
ਚੱਲ ਵੀ ਆਹ ਤੇਰਾ ਡੈਡੀ।
ਇੰਨੇ ਮੂਰਖ ਬਣਾਉਂਦੇ ਲੋਕਾਂ ਨੂੰ। ਇਹ ਇੱਕ ਵੈਰਾਈਟੀ ਬਣਾਵੇ, ਇੱਕ ਵੈਰਾਈਟੀ ਬਣਾਉਣ ਵਾਸਤੇ ਤੂੰ ਮਤਲਬ ਆਪਣੀ ਕਿਚਨ ਤਿਆਰ ਕੀਤੀ ਆ ਸਿਰਫ ਇੱਕ ਚੀਜ਼ ਬਣਾਉਣ ਵਾਸਤੇ? ਬੇਅਕਲਿਆ, ਇਹਨਾਂ ਦਾ ਦਿਮਾਗ ਹੀ ਕੰਮ ਨਹੀਂ ਕਰਦਾ, ਡੰਗਰ ਲੋਕ।
ਵੱਖਰੀ ਕਿਉਂ ਬਣਾ ਲਈ? ਉਹ ਮਤਲਬ ਤਾਂ ਕਰਕੇ ਬਣਾਈ, ਜੀਜਾ ਜੀ ਹੁਣਾਂ ਨੇ ਦੁਕਾਨ ਖਾਲੀ ਕੀਤੀ ਨਾ ਆਪਣੀ, ਤੇ ਉਹ ਕਹਿੰਦੇ ਨਾਲੇ ਕਹਿੰਦੇ ਮੇਰੇ ਕਾਊਂਟਰ ਵਿਕਾ ਦੇ ਵੀ। ਮੈਂ ਕਿਹਾ ਤੁਸੀਂ ਕਿਉਂ ਵੇਚਣੇ ਆ? ਮੈਂ ਕਿਹਾ ਮੈਨੂੰ ਦਿਓ ਵੀ। ਤੇ ਮੈਂ ਲੈਂਦੇ ਘਰੇ ਚੁੱਕ ਕੇ ਤੇ ਨਾਲੇ
ਹੋਰ ਗੱਲਾਂ ਤੂੰ ਛੱਡ, ਪਹਿਲਾਂ ਇੱਕ ਮਾਈਕ ਲੈ ਕੇ ਆ। ਨਾ ਤੇਰੀ ਗੱਲ ਦੀ ਸਮਝ ਲੱਗਦੀ ਆ, ਪਤਾ ਨਹੀਂ ਕੀ ਬੋਲੀ ਜਾਂਦਾ ਕੱਲਾ, ਕੀ ਕਮੈਂਟਾਂ ਦੇ ਤੂੰ ਰਿਪਲਾਈ ਦੇਣ ਆਇਆ, ਠੀਕ ਆ ਨਾ? ਨਾ ਤੇਰੀ ਗੱਲ ਦੀ ਸਮਝ ਲੱਗਦੀ ਆ।
ਉੱਚੀ ਬੋਲ, ਸਾਨੂੰ ਨਹੀਂ ਕੁਝ ਸਮਝ ਲੱਗਦੀ ਤੇਰੀ।
ਤੇ ਜਿਹੜੀ ਹੇਠਾਂ ਨਾ ਇਹ ਬੜੀ ਛੋਟੀ ਜਿਹੀ ਹੈ, ਜਦੋਂ ਕੋਈ ਚਾਰ ਪ੍ਰਾਹੁਣੇ ਆ ਜਾਣ ਜਾਂ ਕੋਈ ਫੰਕਸ਼ਨ ਹੋ ਜਾਏ, ਬੜਾ ਵੀ ਕਮਲ ਜਿਹਾ ਪੈ ਜਾਂਦਾ, ਉੱਥੇ ਭਾਂਡੇ ਧੋਣੇ, ਉੱਥੇ ਆਟਾ ਗੁੰਨਣਾ, ਉੱਥੇ ਮਤਲਬ ਰੋਟੀਆਂ ਦੇਣੀਆਂ ਆਉਣੀਆਂ ਤੇ ਮੁਸ਼ਕਲ ਆ ਜਾਂਦੀ। ਇੱਦਾਂ ਇਹ ਆ ਵੀ ਜੇ ਕੋਈ ਆਇਆ ਗਿਆ ਹੋਵੇ ਤੇ ਜਿੱਦਾਂ ਥੱਲੇ ਵੀ ਕਿਤੇ ਫੁਲਕੇ ਫਲਕੇ ਲਾਉਣੇ, ਮੈਂ ਥੱਲੇ ਲਾ ਲਏ, ਉੱਪਰ ਵੀ ਲਾ ਲਏ, ਹੱਥੋਂ ਹੱਥੀਂ ਕੰਮ।
ਹੱਥੀਂ ਕੰਮ ਤੇ ਐਵੇਂ ਕਹਿੰਦਾ ਹੈ ਕਿ ਜਿੱਦਾਂ ਬੜਾ ਇਹਦਾ ਜ਼ਿਆਦਾ ਟੱਬਰ ਵਾ। ਦੋ ਤੁਸੀਂ ਘਰ ਦੇ ਵਿੱਚ ਜੀ ਜੇ ਤੇ ਤੁਹਾਨੂੰ ਇਹ ਰਸੋਈ ਵੀ ਮਤਲਬ ਛੋਟੀ ਲੱਗਣ ਡਈ ਆ। ਇੰਨੇ ਟਾਈਮ ਦਾ ਨਾ ਤੈਨੂੰ ਚੇਤਾ ਆਇਆ, ਉਦੋਂ ਨਹੀਂ ਤੈਨੂੰ ਚੇਤਾ ਆਇਆ, ਇੰਨੇ ਟਾਈਮ ਤੇਰੇ ਵਿਆਹ ਨੂੰ ਹੋ ਗਿਆ ਏ, ਉਦੋਂ ਨਹੀਂ ਤੈਨੂੰ ਚੇਤਾ ਆਇਆ ਕਿ ਰਸੋਈ ਸਾਡੀ ਛੋਟੀ ਆ ਜਾਂ ਵੱਡੀ ਆ, ਹਨਾ? ਅੱਜ ਤੈਨੂੰ ਚੇਤਾ ਆ ਗਿਆ ਏ। ਲੋਕਾਂ ਨੂੰ ਮੂਰਖ ਨਾ ਬਣਾ। ਤੁਹਾਡੇ ਵਲੋਗਾਂ ਦੇ ਵਿੱਚ ਸਾਰਾ ਕੁਝ ਪਤਾ ਲੱਗਦਾ ਏ ਕਿ ਤੁਹਾਡੇ ਵਲੋਗ ਦੇ ਵਿੱਚ ਕੀ ਗੜਬੜ ਆ ਤੇ ਕੀ ਨਹੀਂ ਆ, ਠੀਕ ਆ ਨਾ? ਲੋਕਾਂ ਨੂੰ ਨਾ ਮੂਰਖ ਬਣਾਇਆ ਕਰੋ।
ਉਹ ਵੈਸੇ ਵੀ ਉਹ ਮਤਲਬ ਕਿਚਨ ਵਾਸਤੇ ਜਗ੍ਹਾ ਛੱਡੀ ਆ, ਬਸ ਇਹ ਵੀ ਫਿਲਹਾਲ ਉੱਪਰ ਬਾਲੇ ਸੀਗੇ, ਉੱਦਾਂ ਆਪਾਂ ਲੈਂਟਰ ਪਾਉਣਾ, ਲੈਂਟਰ ਨਹੀਂ ਪਾਇਆ ਤੇ ਉਹ ਬਾਲੇ ਸੀਗੇ, ਤੇ ਮੈਂ ਕਿਹਾ ਚਲੋ ਉੱਥੇ ਆਪਣਾ ਰਸੋਈ ਬਣਾ ਲੈਂਦੇ ਹਾਂ।
ਸੱਚੀ ਗੱਲ ਕਿਉਂ ਨਹੀਂ ਦੱਸਦਾ ਕਿ ਜਿਹੜੀ ਤੇਰੀ ਸੰਦੀਪ ਆ, ਉਹ ਆਈ ਇਸੇ ਸ਼ਰਤ ਤੇ ਆ ਕਿ ਮੈਂ ਅੱਡ ਰਸੋਈ ਬਣਾਉਣੀ, ਮੈਂ ਅੱਡ ਰਹਿਣਾ ਹੈ, ਤਾਂ ਕਰਕੇ ਉਹ ਇੱਥੇ ਆਈ ਆ। ਲੋਕਾਂ ਨੂੰ ਨਾ ਬੇਵਕੂਫ ਬਣਾਇਆ ਕਰੋ। ਤੁਹਾਡੇ ਵਲੌਗ ਦੇ ਵਿੱਚ ਸਾਫ਼-ਸਾਫ਼ ਪਤਾ ਲੱਗਦਾ ਏ ਕਿ ਕੀ ਗੱਲ ਹੈਗੀ ਆ ਤੇ ਕੀ ਗੱਲ ਨਹੀਂ ਹੈਗੀ। ਉਹ ਤੇ ਬੁਲਾਉਂਦੀ ਵੀ ਨਹੀਂ ਉਹਨਾਂ ਨੂੰ। ਹੋਰ ਦੱਸ ਤੂੰ, ਤੂੰ ਇੱਥੇ ਸਫਾਈਆਂ ਦੇਣ ਆ ਜਾਂਦਾ ਏ। ਸੱਚਾਈ ਦੱਸਿਆ ਕਰੋ।
ਸੰਦੀਪ ਨੂੰ ਕਿਹਾ ਮੈਨੂੰ ਰੋਟੀ ਲਾ ਕੇ ਦੇ, ਮੈਨੂੰ ਭੁੱਖ ਬੜੀ ਲੱਗੀ। ਟਾਈਮ ਹੋ ਗਿਆ ਮੈਨੂੰ 1 ਵਜੇ ਦਾ, ਹਨਾ? 1 ਵਜ ਗਿਆ, 1 ਵਜ ਗਿਆ ਪੂਰਾ।
ਮੈਂ ਕਿਹਾ ਸਬਜ਼ੀ ਲੈ ਆਇਆ ਉੱਧਰੋਂ ਤੇ। ਤੁਹਾਨੂੰ ਸਾਰਾ ਦਿਨ ਭੁੱਖ ਹੀ ਲੱਗੀ ਰਹਿੰਦੀ ਆ, ਦਿਨੇ ਵੀ ਭੁੱਖ, ਰਾਤ ਨੂੰ ਵੀ ਭੁੱਖ। ਅੱਧੀ ਰਾਤ 1 ਵਜਾ ਵਾ ਤੇ ਉਹ ਅੱਧੀ ਰਾਤ 1 ਵਜੇ ਰੋਟੀਆਂ ਲਾਹ ਕੇ ਖਾਂਦਾ ਆ ਡੰਗਰ। ਛੋਟੀ ਜਿਹੀ ਬੱਚੀ ਆ, ਇਹਨੂੰ ਵਿਚਾਰੀ ਨੂੰ ਨਹੀਂ ਕਿਸੇ ਚੀਜ਼ ਦਾ ਪਤਾ ਕਿ ਕਿਹੜੀ ਚੀਜ਼ ਖਾਣੀ ਹੈ, ਕਿਹੜੀ ਚੀਜ਼ ਨਹੀਂ, ਹਨਾ? ਤੁਹਾਨੂੰ ਤਾਂ ਬੇਅਕਲੋ ਪਤਾ ਹੈ ਕਿ ਕਿਹੜੀ ਚੀਜ਼ ਉਹਦੇ ਕੋਲ ਪਈ ਹੈ ਤੇ ਉਹਨੂੰ ਸਾਈਡ ਤੇ ਕਰ ਦਿਓ ਬੇਅਕਲੇ।
ਪਹਿਲਾਂ ਪ੍ਰੈਸ ਕਰ ਲਿਆ ਸੀਗਾ ਤਾਂ ਸੁਬਾਹ ਸੁਬਾਹ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਤਾਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਸੂਟ ਵੇਟ ਕਰਦੇ ਆ ਤੇ ਚਲੋ ਆਪਾਂ ਸੂਟ ਪਾਵਾਂਗੇ। ਤੇ ਆਹ ਆਪਣਾ ਪ੍ਰਮੋਸ਼ਨ ਵਾਲਾ ਸੂਟ ਆਇਆ, ਤਾਂ ਦੇਖੋ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿਹੜਾ ਸੂਟ ਸੋਹਣਾ ਲੱਗ ਰਿਹਾ। ਤੇ ਆਹ ਆਪਾਂ ਤੁਸੀਂ ਵੀਡੀਓ 'ਚ ਪਾਇਆ ਦੇਖਿਆ ਹੋਣਾ। ਤੇ ਆਹ
ਬੇਵਕੂਫ ਜੀ ਪੁੱਛਣ ਡਈ ਆ ਸਾਨੂੰ ਕਿ ਮੈਨੂੰ ਕਮੈਂਟ ਕਰਕੇ ਦੱਸੋ ਕਿ ਸੂਟ ਕਿਹੜਾ ਪਸੰਦ ਆ ਤੇ ਕਿੱਦਾਂ ਦਾ ਲੱਗਦਾ ਜਾਂ ਕਿਵੇਂ ਲੱਗਦਾ। ਅਸੀਂ ਕਮੈਂਟ ਕਿਵੇਂ ਕਰ ਦਈਏ? ਠੀਕ ਆ ਨਾ? ਵਲੌਗ ਤਾਂ ਤੇਰਾ ਜਾ ਕੇ ਅਗਲੇ ਦਿਨ ਆਉਣਾ ਏ ਤੇ ਓਨੇ ਟਾਈਮ ਨੂੰ ਤੂੰ ਪਾ ਪੂ ਲੈਣੇ ਤੇ ਅਸੀਂ ਕਿਵੇਂ ਦੱਸੀਏ? ਬੇਵਕੂਫ ਬਣਾਉਂਦੀ ਲੋਕਾਂ ਨੂੰ।
ਸੂਟ ਬਣਾ ਲਏ ਸੀ ਆਪਾਂ ਤੇ ਗਰਮੀ ਬਹੁਤ ਜ਼ਿਆਦਾ ਤੇ ਬਾਹਰ ਨੂੰ ਛੱਡਣ ਨੂੰ ਵੀ ਜੀ ਨਹੀਂ ਕਰਦਾ ਤੇ ਪਸੀਨਾ ਬਹੁਤ ਆ। ਤੁਸੀਂ ਸਾਰੇ ਗਰਮੀ ਤੋਂ ਬਚੇ ਹੋ ਨਾ? ਮੈਂ ਤਾਂ ਚਲੋ ਨਹੀਂ ਬਚੇ ਹੁਣ, ਗਰਮੀ ਬਹੁਤ ਆ ਆਪਣੇ।
ਅਸੀਂ ਤਾਂ ਗਰਮੀ ਤੋਂ ਬਚੇ ਆ ਕਿਉਂਕਿ ਅਸੀਂ ਘਰੇ ਰਹਿੰਦੇ ਆ, ਅਸੀਂ ਤੁਹਾਡੇ ਵਾਂਗੂ ਫਿਰਦੇ ਨਹੀਂ ਆ, ਅਵਾਰਾਗਰਦੀ ਨਹੀਂ ਕਰਦੇ, ਠੀਕ ਆ ਨਾ? ਆਪਣੇ ਪਹਿਲਾਂ ਲੱਛਣ ਦੇਖ। ਉਸ ਤਰ੍ਹਾਂ ਤੁਸੀਂ ਕਹਿੰਦੇ ਜੇ ਕੋਈ ਲੋਕੀ ਸਾਨੂੰ ਗਲਤ ਬੋਲਦੇ ਆ ਤੇ ਆਪਣੇ ਲੱਛਣ ਨਹੀਂ ਦੇਖਦੀ ਕਿ ਲੱਛਣ ਕੀ ਕਰਦੀ ਆ। ਵਿਆਹ ਤੋਂ ਪਹਿਲਾਂ ਹੀ ਤੁਰੀ ਫਿਰਦੀ ਆ ਬੇਵਕੂਫੇ, ਤੈਨੂੰ ਅਕਲ ਉਕਲ ਹੈਗੀ ਆ ਕਿ ਨਹੀਂ?
ਮੈਂ ਤਾਂ ਇਸੇ ਲਈ ਲੱਗਿਆ ਪਰ ਪੱਖੇ ਥੱਲੇ ਰਹਿੰਦੀ ਆ। ਤੇ ਬਾਕੀ ਹੁਣ ਇਹ ਵਾਲਾ ਸੂਟ ਆਪਾਂ ਕੀਤਾ ਸੀਗਾ।
ਨਹੀਂ, ਉਦਾਂ ਤਾਂ ਤੁਸੀਂ ਕਹਿੰਦੇ ਕਿ ਸਾਡੇ ਕੋਲ ਕੁਛ ਹੈ ਨਹੀਂ ਗਾ, ਅਸੀਂ ਗਰੀਬ ਆ, ਸਾਡੇ ਕੋਲ ਕੁਛ ਹੈ ਨਹੀਂ ਆ, ਪਰ ਤੁਹਾਡੇ ਕੋਲ ਇੱਦਾਂ ਜਦੋਂ ਫਿਰਨ ਤੁਰਨ ਵਾਸਤੇ ਪੈਸੇ ਕਿੱਥੋਂ ਆਉਂਦੇ ਆ? ਠੀਕ ਆ ਨਾ? ਜੇ ਤੈਨੂੰ ਇੰਨੀ ਗਰਮੀ ਲੱਗਦੀ ਆ ਨਾ, ਤੇ ਆਪਣੇ ਘਰੇ ਏਸੀ ਲਵਾ, ਨਾਲੇ ਆਪਣੇ ਮਾਂ ਪਿਓ ਨੂੰ ਸੁੱਖ ਦਾ ਸਾਹ ਦੇ, ਉਹਨਾਂ ਨੂੰ ਏਸੀ ਲਵਾ ਕੇ ਦੇ, ਠੀਕ ਆ ਨਾ? ਆਹ ਜਿਹੜੇ ਫਾਲਤੂ ਪੈਸੇ ਖਰਾਬ ਕਰਦੀ ਆ, ਕਦੇ ਇੱਧਰ ਘੁੰਮਣ ਚੱਲ ਜਾਂਦੀ ਆ, ਕਦੇ ਉੱਧਰ ਚੱਲ ਜਾਂਦੀ ਆ, ਆਪਣੇ ਬਾਥਰੂਮਾਂ ਦੇ ਗੇਟ ਲਵਾ। ਜਿਹੜੇ ਕੰਮ ਕਰਨ ਵਾਲੇ ਉਹ ਕੰਮ ਕਰਿਆ ਕਰੋ, ਆਹ ਪੁੱਠੇ ਜਿਹੇ ਕੰਮਾਂ ਵੱਲ ਧਿਆਨ ਨਾ ਦਿਆ ਕਰੋ।
ਕਰਦੇ ਆ। ਰਹਿ ਗਿਆ ਵਾ ਫੰਕਸ਼ਨ ਮੇਰੇ ਨਾਲ। ਆਹ ਮੇਰਾ ਸਾਰਾ ਪਿਆਰਾ ਜਿਹਾ ਦੇਖੋ।
ਬਸ ਵਲੌਗ ਬਣਾਉਣ ਦਾ ਪਤਾ ਏ, ਪਰ ਕੱਪੜੇ ਕਿਵੇਂ ਰੱਖਣੇ ਆ ਉਹ ਤੇ ਅਕਲ ਸਿੱਖ ਲਾ। ਉਦਾਂ ਹੀ ਕੱਪੜਿਆਂ ਨੂੰ ਕਿਵੇਂ ਸੁੱਟੀ ਜਾਂਦੀ ਆ, ਜਿਵੇਂ ਕਿਸੇ ਡਸਟਬੀਨ ਦੇ ਵਿੱਚ ਸੁੱਟਣਾ ਹੁੰਦਾ ਹੈ। ਉਹ ਕੱਪੜੇ ਦੀ ਤੇ ਤੈਅ ਚੰਗੀ ਰੱਖ ਲਾ, ਬੇਅਕਲੇ।
ਹਾਂਜੀ, ਤੇ ਆਪਾਂ ਬਾਕੀ ਜਾਣ ਦੀ ਤਿਆਰੀ ਕਰ ਲਈ ਸੀਗੀ ਤੇ ਨਾ ਆਪਾਂ ਇੱਕ ਸਟੋਰੀ ਪਾਈ ਸੀ ਇੰਸਟਾ ਤੇ ਕਿ ਕੁਛ ਸਵਾਲ ਪੁੱਛੋ ਤੇ ਹਨਾ, ਕਈ ਜਣਾਂ ਦੇ ਬਹੁਤ ਹੀ ਜ਼ਿਆਦਾ ਸਵਾਲ ਆ ਗਏ ਤੇ ਬਾਕੀ ਆਪਾਂ ਰਿਪਲਾਈ ਕਰਦੇ ਹਾਂ ਤੁਹਾਨੂੰ।
ਪਹਿਲਾਂ ਤੇ ਕਾਲੋ ਤੂੰ ਲੋਕਾਂ ਦੇ ਰਿਪਲਾਈ ਬਾਅਦ ਵਿੱਚ ਕਰ ਲਈ, ਪਹਿਲਾਂ ਤੂੰ ਸਾਡਾ ਰਿਪਲਾਈ ਕਰ ਕਿ ਅੱਜ ਫਿਲਟਰ ਨੇ ਜਵਾਬ ਕਿਉਂ ਦੇਤਾ ਤੇਰੇ ਤੇ। ਪਤਾ ਨਹੀਂ ਇਹ ਦੋਨੇ ਭੈਣਾਂ ਸਲਾਹ ਕਰਦੀਆਂ ਏ, ਕੱਲ ਉਹਨੇ ਵੀਡੀਓ ਬਣਾਈ ਆਹੀ ਕਮੈਂਟਾਂ ਦੀ ਤੇ ਅੱਜ ਇਹਨੇ ਬਣਾ ਲਈ ਆ ਵੀਡੀਓ। ਮਤਲਬ ਕਿ ਤੁਸੀਂ ਸਲਾਹ ਕਰਕੇ ਵੀਡੀਓ ਬਣਾਉਂਦੇ ਕਿ ਅੱਜ ਤੂੰ ਇਹ ਟੌਪਿਕ ਤੇ ਬਣਾ, ਅੱਜ ਮੈਂ ਬਣਾਉਂਗੀ। ਬੇਅਕਲੀਆਂ।
ਦੀਪ ਜੀਜੂ ਕਿੰਨਾ ਪਿਆਰ ਕਰਦੇ ਆ।
ਹਾਂਜੀ, ਤੇ ਆਪਾਂ ਸਵਾਲ ਆਇਆ ਕਿ ਦੀਪ ਜੀਜੂ ਕਿੰਨਾ ਪਿਆਰ ਕਰਦੇ ਆ, ਇਹਨਾਂ ਨੂੰ ਕਰਨ ਲੱਗੇ ਤੇ ਤੁਹਾਡੇ ਦੀਦੀ ਮੈਨੂੰ ਬਹੁਤ ਜ਼ਿਆਦਾ ਕਰਦੇ ਆ, ਠੀਕ ਹੈ। ਬਾਕੀ ਅਸੀਂ ਆਪਾਂ ਸੂਟ ਆ ਤੇ।
ਉਹ ਜਿਹੜੇ ਡੰਗਰ, ਉਹ ਜਿਹੜੇ ਇਹਨਾਂ ਨੂੰ ਪੁੱਛਦੇ ਕਿ ਦੀਪ ਜੀਜੂ ਉਹਨਾਂ ਨੂੰ ਕਿੰਨਾ ਕੁ ਪਿਆਰ ਕਰਦੇ ਆ, ਤੁਹਾਨੂੰ ਨਹੀਂ ਪਤਾ ਕਿੰਨਾ ਕੁ ਪਿਆਰ ਕਰਦੇ ਆ? ਅਵਾਰਾ ਜਿਹੜੇ ਵਿਆਹ ਤੋਂ ਪਹਿਲਾਂ ਹੀ ਅਵਾਰਾ ਤੁਰੇ ਫਿਰਦੇ ਆ ਬੇਅਕਲੇ। ਉਹ ਇਹਦੇ ਤੇ ਤਾਂ ਫਿਲਟਰ ਨੇ ਵੀ ਜਵਾਬ ਦੇਤਾ, ਅੱਜ ਅੱਖੀਂ ਦੇਖ ਲਿਓ। ਫੇਰ ਕਹਿ ਦਿੰਦੇ ਆ ਕਿ ਸਾਨੂੰ ਲੋਕੀ ਗਲਤ ਬੋਲਦੇ ਆ। ਉਹ ਤੁਹਾਨੂੰ ਅਕਲ ਉਕਲ ਹੈ ਨਹੀਂ? ਤੁਸੀਂ ਲੱਛਣ ਕੀ ਕਰਦੇ ਜੇ? ਆਪਣੇ ਦਿਮਾਗ ਤੋਂ ਕੰਮ ਲਿਆ ਕਰੋ। ਪਤਾ ਨਹੀਂ ਤੁਹਾਡੇ ਮਾਂ ਪਿਓ ਵੀ ਨਹੀਂ ਰੋਕਦੇ ਕਿ ਕਿਹੋ ਜਿਹੇ ਗਲਤ ਕੰਮਾਂ ਦੇ ਵਿੱਚ ਤੁਸੀਂ ਪਏ ਜੇ, ਠੀਕ ਆ ਨਾ? ਤਾਂ ਤੂੰ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣ ਡਈ ਆ ਤੇ ਬੇਅਕਲੇ ਇੱਕ ਚੰਗਾ ਜਿਹਾ ਮਾਈਕ ਲੈ ਹਾਂ। ਸਾਨੂੰ ਤਾਂ ਤੇਰੀ ਭੋਰਾ ਵੀ ਗੱਲ ਦੀ ਸਮਝ ਨਹੀਂ ਲੱਗਦੀ। ਜੇ ਅਗਰ ਵੀਡੀਓ ਬਣਾਉਣੀ ਹੁੰਦੀ ਆ, ਜਾਂ ਉੱਚੀ ਬੋਲਿਆ ਕਰ, ਜਾਂ ਫਿਰ ਜਿਹੜੇ ਤੇਰੇ ਪਿੱਛੇ ਰੌਲਾ ਰੱਪਾ ਪੈਂਦਾ ਨਾ, ਉਹਨਾਂ ਨੂੰ ਚੁੱਪ ਕਰਾ ਲਿਆ ਕਰ। ਤੁਸੀਂ ਦੋਨੇ ਭੈਣਾਂ, ਉਹ ਵੀ ਬੇਅਕਲੀ, ਤੇਰੀ ਭੈਣ ਭੂਰੋ, ਉਹ ਵੀ ਜਦੋਂ ਵੀਡੀਓ ਬਣਾਉਂਦੀ ਆ ਤੇ ਬਾਬਾ ਪਾਠ ਕਰਨ ਦਿਆ ਹੁੰਦਾ ਤੇ ਬੇਅਕਲੀ ਉਦੋਂ ਬੋਲਣ ਲੱਗ ਪੈਂਦੀ ਆ। ਤੇ ਤੂੰ ਬੇਅਕਲ ਉਹ ਤੋਂ ਵੱਧ ਕਿ ਜਦੋਂ ਤੈਨੂੰ ਪਤਾ ਕਿ ਸਾਡੇ ਘਰ ਦੇ ਵਿੱਚ ਰੌਲਾ ਰੱਪਾ ਕੋਈ ਗੱਲਬਾਤ ਕਰਦਾ, ਜਾਂ ਉਹਨਾਂ ਨੂੰ ਚੁੱਪ ਕਰਾ ਲਓ, ਜਾਂ ਆਪ ਉੱਚੀ ਬੋਲੋ, ਜਾਂ ਵਲੌਗ ਬਾਅਦ ਵਿੱਚ ਬਣਾ ਲਓ, ਜਾਂ ਮਾਈਕ ਲੈ ਲਓ ਨਵਾਂ, ਬਸ। ਫਿਰ ਮੈਂ ਸੋਚਿਆ ਕਿ ਮੈਂ ਵੀਡੀਓ ਇਕੱਲੀ ਕਿਉਂ ਦੇਖਾਂ, ਤੁਸੀਂ ਵੀ ਦੇਖੋ। ਨੇ ਵੀ ਆਂਦੇ ਵਿਆਹ ਕਰਵਾ ਲਿਆ ਤੇ ਹਿਮਾਨੀ ਨੇ ਵੀ ਵਿਆਹ ਵੇਖੋ ਕਿਹਦੇ ਨਾਲ ਕਰਾਇਆ ਹੈ। ਉਹ ਡੰਗਰੇ ਕੋਈ ਚੱਜ ਦਾ ਮੁੰਡਾ ਲੱਭ ਲੈਂਦੀ, ਪਤਾ ਨਹੀਂ ਕਿਹੜੇ ਤੇ ਰੂੜੀ ਤੇ ਡਿੱਗ ਪਈ ਆ। ਜੀ, ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।